ਰਾਤ ਦਾ ਸਮਾਂ ਸੀ। ਇੱਕ ਕੁੜੀ ਨੂੰ ਦੁਲਹਨ ਵਾਂਗ ਤਿਆਰ ਕੀਤਾ ਜਾ ਰਿਹਾ ਸੀ। ਉਸ ਨੂੰ ਲਾਲ ਕੱਪੜੇ ਪਹਿਨਾਏ ਜਾ ਰਹੇ ਸੀ। ਜਲਦੀ-ਜਲਦੀ ਲਿਪਸਟਿਕ ਲਗਾਈ ਗਈ ਸੀ। ਉਸ ਦੇ ਸਿਰ ਉੱਤੇ ਲਾਲ ਰੰਗ ਦਾ ਕੱਪੜਾ ਰੱਖਿਆ ਗਿਆ ਸੀ, ਸ਼ਾਇਦ ਉਹ ਇੱਕ ਦੁਪੱਟਾ ਸੀ। ਉਸ ਦਾ ਹੱਥ ਫੜ ਕੇ ਉਸ ਨੂੰ ਇੱਕ ਕਮਰੇ ਦੇ ਵਿੱਚ ਲਿਜਾਇਆ ਗਿਆ। ਉਸ ਨਾਲ ਕੋਈ ਹੋਰ ਕੋਈ ਜ਼ੋਰ ਜ਼ਬਰਦਸਤੀ ਨਹੀਂ ਸੀ ਹੋ ਰਹੀ। ਇਹ ਸਭ ਉਸ ਦੀ ਆਪਣੀ ਮਰਜ਼ੀ ਦੇ ਨਾਲ ਹੀ ਹੋ ਰਿਹਾ ਸੀ। ਪਰ ਅਸਲ ਦੇ ਵਿੱਚ ਉਹ ਇਹ ਸਭ ਕੁਝ ਕਰਨ ਲਈ ਮਜਬੂਰ ਸੀ। ਭਾਵ ਪਹਿਲਾਂ ਉਸ ਨੂੰ ਮਜਬੂਰ ਕੀਤਾ ਗਿਆ ਅਤੇ ਜਦੋਂ ਸਹਿਮਤੀ ਬਣੀ ਤਾਂ ਉਸ ਨੂੰ ਆਪਣੀ ਮਰਜ਼ੀ ਨਾਲ ਕੰਮ ਕਰਨ ਦਿੱਤਾ ਗਿਆ। ਉਸ ਪਚਵੰਜਾ ਸਾਲ ਦੇ ਬੁੱਢੇ ਆਦਮੀ ਨੇ ਮੈਨੂੰ ਦੇਖਿਆ ਅਤੇ ਕਿਹਾ, ਤੈਨੂੰ ਸਭ ਪਤਾ ਹੈ ਕਿ ਇਸ ਕਮਰੇ ਦੇ ਵਿੱਚ ਕੀ ਹੋਣ ਵਾਲਾ ਹੈ। ਉਸਨੇ ਬੈੱਡ ਵੱਲ ਇਸ਼ਾਰਾ ਕਰਕੇ ਮੈਨੂੰ ਬੈਠਣ ਲਈ ਕਿਹਾ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਇੱਥੋਂ ਭੱਜ ਜਾਵਾਂ, ਪਰ ਮੈਂ ਭੱਜ ਨਹੀਂ ਸਕਦੀ ਸੀ, ਕਿਉਂਕਿ ਉਸ ਕਮਰੇ ਵਿੱਚ ਨਾ ਤਾਂ ਕੋਈ ਖਿੜਕੀ ਸੀ ਤੇ ਨਾ ਹੀ ਭੱਜਣ ਦਾ ਕੋਈ ਹੋਰ ਰਸਤਾ ਸੀ। ਇਹ ਘਰ ਬਹੁਤ ਹੀ ਵੱਡਾ ਸੀ। ਜਦੋਂ ਮੈਨੂੰ ਉੱਥੇ ਲਿਜਾਇਆ ਗਿਆ ਸੀ ਤਾਂ ਮੇਰੀਆਂ ਅੱਖਾਂ ਉੱਤੇ ਇੱਕ ਕਾਲੇ ਰੰਗ ਦੀ ਪੱਟੀ ਬੰਨ੍ਹੀ ਗਈ ਸੀ। ਕਾਰ ਤੋਂ ਲੈ ਕੇ ਕਮਰੇ ਤੱਕ ਪਹੁੰਚਣ ਵਿੱਚ ਹੀ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਇਹ ਘਰ ਬਹੁਤ ਵੱਡਾ ਹੈ ਅਤੇ ਇੰਜ ਲੱਗ ਰਿਹਾ ਸੀ ਜਿਵੇਂ ਇਹ ਕਿਸੇ ਬਹੁਤ ਵੱਡੇ ਅਮੀਰ ਆਦਮੀ ਦਾ ਹੋਵੇ। ਸ਼ਾਇਦ ਇਹ ਵਿਅਕਤੀ ਦੀ ਕੋਈ ਵੱਡੀ ਅਮੀਰ ਵਪਾਰੀ ਹੋਵੇ ਜੋ ਮੈਨੂੰ ਇੱਥੋਂ ਤੱਕ ਲਿਆਉਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਉਸਨੇ ਮੈਨੂੰ ਬੈੱਡ ਉੱਤੇ ਧੱਕਾ ਦੇ ਦਿੱਤਾ ਅਤੇ ਮੈਂ ਲੇਟ ਗਈ। ਉਹ ਆਪਣੇ ਰੱਖੇ ਟੇਬਲ ਵੱਲ ਮੂੰਹ ਕਰਕੇ ਕੁਝ ਕਰ ਰਿਹਾ ਸੀ। ਮੈਂ ਬੈੱਡ ਤੇ ਪਈ ਰੋ ਰਹੀ ਸੀ। ਮੈਂ ਆਪਣੀ ਮਜਬੂਰੀ ਕਾਰਨ ਆਪਣੇ ਹੰਝੂ ਰੋਕੇ ਹੋਏ ਸਨ। ਅੱਜ ਇੱਥੇ ਮੇਰੇ ਨਾਲ ਜੋ ਵੀ ਕੁਝ ਹੋ ਰਿਹਾ ਸੀ ਉਹ ਬਹੁਤ ਹੈਰਾਨ ਕਰ ਦੇਣ ਵਾਲਾ ਸੀ। ਮੈਨੂੰ ਬੈੱਡ ਤੇ ਪਈ ਨੂੰ ਕੁਝ ਠੰਡਾ ਠੰਡਾ ਮਹਿਸੂਸ ਹੋਣ ਲੱਗਿਆ, ਜਿਵੇਂ ਬਰਫ਼ ਰੱਖੀ ਹੋਵੇ ਜਾਂ ਬਰਫ਼ ਵਰਗੀ ਕੋਈ ਹੋਰ ਚੀਜ਼। ਇਸ ਤੋਂ ਪਹਿਲਾਂ ਇਹ ਮੇਰੀਆਂ ਤਿੰਨ ਭੈਣਾਂ ਨੂੰ ਸ਼ਿਕਾਰ ਬਣਾ ਚੁੱਕਿਆ ਸੀ। ਅੱਜ ਮੇਰੀ ਵਾਰੀ ਆਈ ਅਤੇ ਮੈਂ ਜਿਵੇਂ ਹੀ ਉਸ ਬੈੱਡ ਦਾ ਗੱਦਾ ਚੁੱਕਿਆ ਤਾਂ ਬੈੱਡ ਹੇਠਾਂ ਦਾ ਦ੍ਰਿਸ਼ ਦੇਖ ਕੇ ਮੇਰਾ ਸਿਰ ਚਕਰਾ ਗਿਆ ਅਤੇ ਮੈਂ ਬੇਹੋਸ਼ ਹੋ ਗਈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਜੋ ਸਾਡੀ ਹਰ ਨਵੀਂ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਆਓ ਕਹਾਣੀ ਸ਼ੁਰੂ ਕਰਦੇ ਹਾਂ ਜੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਤੋਂ। ਇਹ ਇੰਨਾ ਗਰੀਬ ਪਰਿਵਾਰ ਸੀ ਜੋ ਕਿ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਕਰਦਾ ਸੀ ਤੇ ਹਾਲਾਂਕਿ ਘਰ ਦੇ ਵਿੱਚ ਅੱਤ ਦੀ ਗਰੀਬੀ ਸੀ। ਇਹਨਾਂ ਦਾ ਪਿਤਾ ਜੋ ਕਿ ਇੱਕ ਗ੍ਰੰਥੀ ਸਿੰਘ ਸੀ ਤੇ ਜਿੰਨਾ ਵੀ ਗੁਜ਼ਾਰਾ ਬਣਦਾ ਤੇ ਉਹ ਸਾਰਾ ਆਪਣੇ ਘਰ ਵਿੱਚ ਕਰਦੇ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਛਕ ਕੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ। ਪਰ ਅਸਲ ਦੇ ਵਿੱਚ ਹੁਣ ਇਹਨਾਂ ਦੇ ਪਿਤਾ ਦਾ ਜਿਹੜਾ ਕੰਮਕਾਰ ਹੈ ਉਹ ਵੀ ਨਹੀਂ ਸੀ ਚੱਲ ਰਿਹਾ, ਕਿਉਂਕਿ ਗ੍ਰੰਥੀ ਸਿੰਘਾਂ ਦੇ ਹਾਲਾਤ ਅੱਜ ਆਪਾਂ ਬਿਲਕੁਲ ਦੇਖਦੇ ਹੀ ਹਾਂ ਤੇ ਜਿਵੇਂ ਆਪਾਂ ਹਾਲਾਤ ਵੇਖਦੇ ਹਾਂ, ਕਈ ਗ੍ਰੰਥੀ ਸਿੰਘਾਂ ਦੇ ਘਰ ਦੇ ਜਿਹੜੇ ਨੇ ਉਹ ਬੂਹੇ ਵੀ ਨਹੀਂ ਹਨ, ਸਿਰ ਦੇ ਉੱਤੇ ਛੱਤ ਵੀ ਨਹੀਂ ਹੈ। ਤੋ ਇਸੇ ਤਰ੍ਹਾਂ ਇਹਨਾਂ ਨਾਲ ਵੀ ਇਹ ਜਿਹੜਾ ਪਰਿਵਾਰ ਸੀ ਕਿਰਾਏ ਦੇ ਉੱਪਰ ਰਹਿ ਰਿਹਾ ਸੀ ਤੇ ਆਪਣਾ ਘਰ ਵੀ ਜਿਹੜਾ ਇਹਨਾਂ ਕੋਲੇ ਨਹੀਂ ਸੀ ਹੈਗਾ। ਤੋ ਜਿੱਥੇ ਕਿ ਪਰਿਵਾਰ ਬਹੁਤ ਸਾਰੀ ਗਰੀਬੀ ਦੇ ਵਿੱਚੋਂ ਲੰਘ ਰਿਹਾ ਸੀ, ਇਹ ਪਰਿਵਾਰ ਬਹੁਤ ਜ਼ਿਆਦਾ ਅੰਤਾਂ ਦੀ ਗਰੀਬੀ ਦੇ ਵਿੱਚੋਂ ਝਾਕ ਰਿਹਾ ਸੀ। ਇਸ ਪਰਿਵਾਰ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਸੀ। ਇੱਕ ਜਿਹੜਾ ਬਹੁਤ ਵੱਡਾ ਵਪਾਰੀ ਬੰਦਾ ਜੋ ਕਿ ਗੁਰੂ ਘਰ ਦਾ ਪ੍ਰਧਾਨ ਵੀ ਸੀ ਤੇ ਬਹੁਤ ਸਾਰੀ ਕੰਪਨੀਆਂ ਦੇ ਵਿੱਚ ਉਸਦੇ ਸ਼ੇਅਰ ਵੀ ਸੀ ਤੇ ਬਹੁਤ ਜ਼ਿਆਦਾ ਵੱਡਾ ਵਰਗ ਦਾ ਉਹ ਵਪਾਰੀ ਸੀ, ਜਿਹਦੇ ਕੋਲ ਪਤਾ ਨਹੀਂ ਕਿੰਨੀ ਕੁ ਪ੍ਰਾਪਰਟੀ ਸੀ, ਅੱਜ ਤੱਕ ਕਿਸੇ ਨੇ ਅੰਦਾਜ਼ਾ ਨਹੀਂ ਸੀ ਲਾਇਆ। ਤੇ ਉਸ ਬੰਦੇ ਦੇ ਇੱਕ ਛੋਟੇ ਜਿਹੇ ਘਰ ਦੇ ਵਿੱਚ ਇਹ ਪਰਿਵਾਰ ਕਿਰਾਏ ਤੇ ਰਹਿ ਰਿਹਾ ਸੀ। ਪਹਿਲਾਂ ਤੇ ਇਹ ਕਿਰਾਇਆ ਲਗਾਤਾਰ ਟਾਈਮ ਟੂ ਟਾਈਮ ਦੇ ਰਹੇ ਸੀ, ਪਰ ਹੁਣ ਇਹਨਾਂ ਨੂੰ ਕਿਰਾਇਆ ਦੇਣਾ ਵੀ ਮੁਸ਼ਕਲ ਹੋ ਚੁੱਕਿਆ ਸੀ, ਕਿਉਂਕਿ ਜਿੱਥੇ ਆਪ ਖਾਣ ਨੂੰ ਨਸੀਬ ਨਹੀਂ ਸੀ ਹੋ ਰਿਹਾ, ਵਿਚਾਰੇ ਕਿਰਾਇਆ ਕਿੱਥੋਂ ਦਿੰਦੇ। ਤੇ ਇੱਕ ਦਿਨ ਉਹ ਵਿਅਕਤੀ ਆਉਂਦਾ ਹੈ ਜਿਹੜਾ ਕਿ ਉਮਰ ਦਾ ਬਹੁਤ ਵੱਡਾ ਸੀ ਤੇ ਉਹ ਆ ਕੇ ਕਿਰਾਇਆ ਮੰਗਦਾ ਤੇ ਇਹ ਪਰਿਵਾਰ ਉਹਨੂੰ ਆਖਦਾ ਵੀ ਸਾਡੇ ਕੋਲੇ ਕਿਰਾਇਆ ਤੇ ਹੈ ਨਹੀਂ, ਤੇ ਆਖਰ ਹੁਣ ਅਸੀਂ ਕਿਰਾਇਆ ਜਿਹੜਾ ਹੈ ਉਹ ਕਿੱਥੋਂ ਦਈਏ, ਕਿਉਂਕਿ ਸਾਡੇ ਘਰ ਦੇ ਵਿੱਚ ਆਪਣੇ ਖਾਣ ਪੀਣ ਦੇ ਹੀ ਜਿਹੜੇ ਲਾਲੇ ਪਏ ਹੋਏ ਨੇ। ਹੁਣ ਉਹ ਵਿਅਕਤੀ ਜਦੋਂ ਹਾਲਾਤ ਵੇਖਦਾ, ਉਹਨੂੰ ਸੱਚੀ ਮੁੱਚੀ ਯਕੀਨ ਹੋ ਜਾਂਦਾ ਕਿ ਇਹਨਾਂ ਦੇ ਘਰ ਦੇ ਵਿੱਚ ਤੇ ਕੁਝ ਵੀ ਨਹੀਂ ਹੈ, ਇਹ ਕਿਰਾਇਆ ਕਿੱਥੋਂ ਦੇਣਗੇ, ਕਿਉਂਕਿ ਕਿਰਾਏ ਨੂੰ ਦੇਣ ਵਾਸਤੇ ਇਹਨਾਂ ਕੋਲੇ ਹੈ ਹੀ ਕੁਝ ਨਹੀਂ। ਫਿਰ ਉਹ ਵਿਅਕਤੀ ਆਪਣੀ ਇੱਕ ਪੇਸ਼ਕਸ਼ ਰੱਖਦਾ ਹੈ। ਉਹਦੇ ਘਰ ਦੇ ਵਿੱਚ ਧੀਆਂ ਸਨ ਤੇ ਉਹ ਸਾਰੀਆਂ ਧੀਆਂ ਵੱਲ ਵੇਖਦਾ ਹੈ ਤੇ ਉਸ ਕਿਰਾਏ ਦਾ ਜਿਹੜਾ ਮੁੱਲ ਉਹ ਧੀਆਂ ਤੋਂ ਵਸੂਲਣਾ ਚਾਹੁੰਦਾ ਤੇ ਉਹ ਆਪਣੀ ਪੇਸ਼ਕਸ਼ ਰੱਖਦਾ ਹੈ ਤੇ ਉਹ ਕੁੜੀਆਂ ਦੀ ਮਾਂ ਨੂੰ ਇੱਕ ਗੱਲ ਕਹਿੰਦਾ ਹੈ ਕਿ ਵੇਖ, ਤੇਰੀਆਂ ਜਿਹੜੀਆਂ ਬੱਚੀਆਂ ਨੇ ਉਹ ਜਵਾਨ ਨੇ ਤੇ ਖੂਬਸੂਰਤ ਵੀ ਨੇ, ਤੂੰ ਇੰਜ ਕਰ, ਮੈਨੂੰ ਕਿਰਾਇਆ ਭਾਵੇਂ ਨਾ ਦਿਆ ਕਰੋ, ਆਪਣੀ ਇੱਕ ਲੜਕੀ ਨੂੰ ਇੱਕ ਮਹੀਨੇ ਬਾਅਦ ਮੇਰੇ ਕੋਲ ਇੱਕ ਰਾਤ ਵਾਸਤੇ ਭੇਜ ਦਿਆ ਕਰੋ ਤੇ ਮੈਂ ਤੁਹਾਡੇ ਤੋਂ ਕਿਰਾਇਆ ਵੀ ਨਹੀਂ ਲਵਾਂਗਾ, ਤੁਸੀਂ ਆਪਣਾ ਜਿੰਨਾ ਟਾਈਮ ਮਰਜ਼ੀ ਇੱਥੇ ਰਹਿ ਸਕਦੇ ਹੋ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਬਿਲਕੁਲ ਨਹੀਂ ਹੈ। ਹੁਣ ਉਹਨਾਂ ਦੀ ਮਾਂ ਪਹਿਲਾਂ ਤੇ ਗੱਲ ਨੂੰ ਸੋਚਦੀ ਹੈ, ਹੁਣ ਮਜਬੂਰੀ ਬਸ ਨਾ ਹੀ ਤੇ ਉਹਦੇ ਗਲ ਪੈ ਸਕਦੀ ਸੀ, ਨਾ ਹੀ ਉਹਨੂੰ ਕੁਝ ਕਹਿ ਸਕਦੀ ਸੀ। ਉਹਨੇ ਚੁੱਪਚਾਪ ਇਸ ਗੱਲ ਨੂੰ ਸੁਣ ਲਿਆ ਤੇ ਉਹ ਜਿਹੜਾ ਅਮੀਰ ਵਿਅਕਤੀ ਸੀ ਉਹ ਵੀ ਇੰਨੀ ਗੱਲ ਸੁਣਾ ਕਰਕੇ ਉੱਥੋਂ ਚਲਿਆ ਜਾਂਦਾ ਤੇ ਉਹ ਆਪਣੀ ਗੱਲ ਰੱਖ ਕੇ ਚਲਿਆ ਜਾਂਦਾ ਤੇ ਉਹਨਾਂ ਦੀ ਮਾਂ ਸੋਚਣ ਤੇ ਮਜਬੂਰ ਹੋ ਜਾਂਦੀ ਹੈ। ਤੇ ਫਿਰ ਉਹ ਆਪਣੀਆਂ ਵੱਡੀਆਂ ਲੜਕੀਆਂ ਨੂੰ ਜਿਹੜੀ ਹੈ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇੱਦਾਂ ਕਰਕੇ ਵੀ ਆਪਾਂ ਨੂੰ ਪੈਸੇ ਵੀ ਮਿਲਣਗੇ, ਪਰ ਐਂ ਆ ਵੀ ਜੇ ਕਿਤੇ ਆਪਾਂ ਰੋਡ ਤੇ ਚਲੇ ਗਏ, ਇਹਨੇ ਘਰ ਦੇ ਵਿੱਚੋਂ ਕੱਢ ਦਿੱਤਾ, ਹਰ ਰਾਤ ਹਰ ਰੋਜ਼ ਆਪਣੇ ਨਾਲ ਸੜਕ ਤੇ ਜੋ ਕੁਝ ਹੋਏਗਾ, ਪਰ ਉਹ ਆਪਾਂ ਇੱਕ ਰਾਤ 'ਚ ਇੱਕ ਜਣੀ ਹੀ ਕਰਕੇ ਸਾਰਾ ਪੈਸਾ ਜਿਹੜਾ ਹੈ ਕਮਾ ਸਕਦੀਆਂ ਤੇ ਆਪਣੇ ਘਰ ਦੇ ਹਾਲਾਤ ਬਦਲ ਸਕਦੀਆਂ ਤੇ ਸ਼ਾਇਦ ਜੋ ਆਪਣੇ ਨਾਲ ਬਾਹਰ ਬਹੁਤ ਥਾਵਾਂ ਤੇ ਹੋਏਗਾ ਤੇ ਆਪਣੇ ਵਿੱਚੋਂ ਇੱਕ ਨੂੰ ਹੀ ਜਿਹੜੀ ਹੈ ਇਹ ਮੁਸੀਬਤ ਝੱਲਣੀ ਪਏਗੀ, ਉਹ ਵੀ ਮਹੀਨੇ ਬਾਅਦ, ਤੇ ਆਪਣਾ ਸਾਰਾ ਕੁਝ ਸੈੱਟ ਹੋ ਜਾਏਗਾ। ਹੁਣ ਮਾਵਾਂ ਧੀਆਂ ਦੋਵਾਂ ਨੇ ਰਾਏ ਕਰ ਲਈ ਤੇ ਉਸ ਤੋਂ ਬਾਅਦ ਛੋਟੀਆਂ ਬੱਚੀਆਂ ਜਿਹੜੀਆਂ ਸਨ, ਜਿਨ੍ਹਾਂ ਦੀ ਉਮਰ ਤਕਰੀਬਨ ਹਜੇ ਵੀਹ ਕੁ ਸਾਲ ਦੀ ਸੀ, ਤੇ ਉਸ ਜਿਹੜੀ ਵੱਡੀ ਲੜਕੀ ਸੀ ਉਹ ਵੀ ਮੰਨ ਜਾਂਦੀ ਹੈ, ਉਸ ਤੋਂ ਛੋਟੀ ਵੀ ਮੰਨ ਜਾਂਦੀ ਹੈ, ਫਿਰ ਉਸ ਤੋਂ ਛੋਟੀ ਵੀ ਮੰਨ ਜਾਂਦੀ ਹੈ, ਪਰ ਜਿਹੜੀ ਸਾਰਿਆਂ ਤੋਂ ਛੋਟੀ ਹੈ, ਜਿਸ ਦੀ ਉਮਰ ਤਕਰੀਬਨ ਹਜੇ ਸਤਾਰਾਂ ਅਠਾਰਾਂ ਕੁ ਸਾਲ ਦੀ ਹੈ, ਤੇ ਉਹ ਲੜਕੀ ਇਸ ਚੀਜ਼ ਦਾ ਵਿਰੋਧ ਕਰਦੀ ਹੈ। ਉਹ ਕਹਿੰਦੀ ਹੈ ਕਿ ਇਹ ਇਹ ਅਜਿਹਾ ਬਿਲਕੁਲ ਨਹੀਂ ਹੋਣਾ ਚਾਹੀਦਾ, ਇਹ ਤਾਂ ਸਰਾਸਰ ਗਲਤ ਹੈ। ਤੇ ਫਿਰ ਉਸਦੀ ਮਾਂ ਜਿਹੜੀ ਹੈ ਉਸ ਨੂੰ ਸਮਝਾਉਂਦੀ ਹੈ ਕਿ ਆਪਣੇ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ ਹੈਗਾ ਤੇ ਹੁਣ ਆਪਾਂ ਕਰਾਂਗੇ ਤੇ ਕਰਾਂਗੇ ਵੀ ਕੀ, ਤੇ ਜਾਵਾਂਗੇ ਤੇ ਜਾਵਾਂਗੇ ਵੀ ਕਿੱਥੇ, ਆਪਣੇ ਕੋਲੇ ਹੋਰ ਕੋਈ ਹੁਣ ਚਾਰਾ ਨਹੀਂ ਹੈ, ਕੋਈ ਵੀ ਆਪਸ਼ਨ ਨਹੀਂ ਹੈ। ਤੇ ਉਹ ਲੜਕੀ ਜਿਹੜੀ ਹੈ ਬਹੁਤ ਜ਼ਿਆਦਾ ਨਾਲ ਆਰਗਿਊ ਕਰਦੀ ਹੈ ਤੇ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਉਹ ਝਗੜਦੀ ਹੈ, ਪਰ ਕੋਈ ਹੱਲ, ਕੋਈ ਸਿੱਟਾ ਜਿਹੜਾ ਹੈ ਉਹ ਬਿਲਕੁਲ ਨਹੀਂ ਹੁੰਦਾ। ਪਰ ਆਖਰਕਾਰ ਹੁਣ ਜਿਹੜੀਆਂ ਵੱਡੀਆਂ ਲੜਕੀਆਂ ਸੀ ਉਹ ਮੰਨ ਚੁੱਕੀਆਂ ਸੀ, ਕਿਉਂਕਿ ਘਰ ਦੇ ਹਾਲਾਤ ਤੋਂ ਜਾਣੂ ਸੀ, ਕਿਉਂਕਿ ਮਜਬੂਰੀ ਬਸ, ਮਜਬੂਰੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਤੇ ਉਹ ਮਜਬੂਰੀ ਬਸ ਆਪਣਾ ਸਾਰਾ ਕੁਝ ਕਰਨ ਲਈ ਤਿਆਰ ਸੀ। ਤੇ ਹੁਣ ਆਖਰਕਾਰ ਵੱਡੀ ਲੜਕੀ ਜਿਹੜੀ ਹੈ ਉਹ ਤਿਆਰ ਹੋ ਜਾਂਦੀ ਤੇ ਸਮਾਂ ਜਿਹੜਾ ਹੈ ਉਹ ਆ ਜਾਂਦਾ ਹੈ ਤੇ ਉਹ ਜਿਹੜੀ ਉਹਨਾਂ ਦੀ ਮਾਂ ਹੁੰਦੀ ਹੈ ਉਹ ਆਪਣੀ ਵੱਡੀ ਲੜਕੀ ਨੂੰ ਤਿਆਰ ਕਰਦੀ ਹੈ। ਉਸ ਤੋਂ ਬਾਅਦ ਫਿਰ ਉਹ ਆਉਂਦਾ ਹੈ ਮਾਲਕ ਤੇ ਉਸ ਲੜਕੀ ਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਨੂੰ ਇੱਕ ਰਾਤ ਦਾ ਕਹਿ ਕੇ ਗਿਆ ਸੀ, ਪਰ ਹੁਣ ਤਕਰੀਬਨ ਸੱਤ ਦਿਨ ਬੀਤ ਗਏ ਸੀ ਤੇ ਹੁਣ ਉਹ ਲੜਕੀ ਜਿਹੜੀ ਹੈ ਸੱਤ ਦਿਨ ਰਹਿ ਕੇ ਆਈ ਸੀ, ਕਿਸੇ ਨੇ ਮੁੜ ਕੇ ਸਵਾਲ ਵੀ ਨਹੀਂ ਸੀ ਪੁੱਛਿਆ। ਤੇ ਉਹ ਲੜਕੀ ਜਿਹੜੀ ਹੈ ਸੱਤ ਦਿਨਾਂ ਬਾਅਦ ਆਪਣੇ ਘਰ ਵਾਪਸ ਆਉਂਦੀ ਹੈ, ਪਰ ਉਹ ਬਹੁਤ ਜ਼ਿਆਦਾ ਖੁਸ਼ ਸੀ ਤੇ ਉਹ ਲੜਕੀ ਜਿਹੜੀ ਹੈ ਕੁਝ ਵੀ ਬੋਲਣ ਲਈ ਤਿਆਰ ਨਹੀਂ ਸੀ। ਤੇ ਉਸਦੀਆਂ ਭੈਣਾਂ ਜਿਹੜੀਆਂ ਉਸਨੂੰ ਪੁੱਛਦੀਆਂ ਨੇ ਵੀ ਆਖਰ ਤੇਰੇ ਨਾਲ ਉੱਥੇ ਕੀ ਹੋਇਆ, ਅਜਿਹੀ ਕੀ ਘਟਨਾ ਵਾਪਰੀ, ਤੂੰ ਤੇ ਬਹੁਤ ਖੁਸ਼ ਲੱਗ ਰਹੀ ਹੈ। ਤੇ ਪਰ ਉਹ ਲੜਕੀ ਕੁਝ ਵੀ ਨਹੀਂ ਦੱਸਦੀ, ਉਹ ਕਹਿੰਦੀ ਵੀ ਮੈਂ ਉਸ ਦੇ ਨਾਲ ਵਾਅਦਾ ਕੀਤਾ ਵੀ ਇਹ ਗੱਲ ਮੈਂ ਬਾਹਰ ਕਿਸੇ ਨੂੰ ਨਹੀਂ ਦੱਸਾਂਗੀ, ਤੇ ਉਹ ਇਸ ਕਰਕੇ ਆਪਣੀਆਂ ਭੈਣਾਂ ਨੂੰ ਵੀ ਕੁਝ ਨਹੀਂ ਦੱਸਦੀ। ਫਿਰ ਇੱਕ ਮਹੀਨਾ ਪੂਰਾ ਹੋ ਜਾਂਦਾ, ਫਿਰ ਉਸ ਤੋਂ ਛੋਟੀ ਦੀ ਵਾਰੀ ਆਉਂਦੀ ਹੈ ਤੇ ਉਹ ਜਿਹੜਾ ਸ਼ਾਹੂਕਾਰ ਹੈ ਤੇ ਉਹ ਪ੍ਰਧਾਨ ਜਿਹੜਾ ਹੈ ਉਹ ਫੇਰ ਆਉਂਦਾ ਤੇ ਫਿਰ ਉਹ ਲੜਕੀ ਨੂੰ ਨਾਲ ਲੈ ਜਾਂਦਾ ਇੱਕ ਰਾਤ ਦਾ ਕਹਿ ਕਰਕੇ, ਫਿਰ ਉਹ ਉਸਨੂੰ ਇੱਕ ਹਫ਼ਤਾ ਆਪਣੇ ਪਾਸ ਰੱਖਦਾ। ਪਰ ਹੁਣ ਜਦੋਂ ਇਹ ਲੜਕੀ ਇੱਕ ਹਫ਼ਤੇ ਬਾਅਦ ਵਾਪਸ ਆਈ ਤਾਂ ਇਸ ਲੜਕੀ ਨੂੰ ਜਿਹੜਾ ਹੈ ਕੁਝ ਵੀ ਠੀਕ ਨਹੀਂ ਸੀ ਲੱਗ ਰਿਹਾ, ਕਿਉਂਕਿ ਇਹਦੀ ਹਾਲਤ ਏਦਾਂ ਸੀ ਜਿਵੇਂ ਇਸ ਨੂੰ ਜਿਹੜਾ ਹੈ ਕੋਈ ਕੰਮ ਜ਼ਬਰਦਸਤੀ ਧੱਕੇ ਨਾਲ ਕਰਵਾਇਆ ਗਿਆ ਹੋਵੇ, ਬਿਲਕੁਲ ਵੀ ਖੁਸ਼ ਨਹੀਂ ਸੀ ਲੱਗ ਰਹੀ, ਪਰ ਕਿਸੇ ਨੇ ਉਸ ਤੋਂ ਕੁਝ ਵੀ ਨਹੀਂ ਪੁੱਛਿਆ। ਉਸ ਤੋਂ ਬਾਅਦ ਫਿਰ ਹੁਣ ਵਾਰੀ ਤੀਸਰੇ ਨੰਬਰ ਦੀ, ਉਹ ਲੜਕੀ ਜਿਹੜੀ ਹੈ ਉਹ ਵੀ ਚਲੀ ਜਾਂਦੀ ਹੈ ਤੇ ਉਹ ਜਦੋਂ ਇੱਕ ਹਫ਼ਤੇ ਬਾਅਦ ਵਾਪਸ ਆਉਂਦੀ ਹੈ ਉਹ ਵੀ ਬਹੁਤ ਖੁਸ਼ ਹੁੰਦੀ ਹੈ। ਪਰ ਆਖਰਕਾਰ ਹੁਣ ਇਸੇ ਤਰ੍ਹਾਂ ਸਿਲਸਿਲਾ ਚੱਲਿਆ ਤੇ ਹੁਣ ਜਿਹੜੀ ਸਭ ਤੋਂ ਛੋਟੀ ਸੀ ਹੁਣ ਉਹਦੀ ਵਾਰੀ ਆਉਂਦੀ ਹੈ, ਪਰ ਉਹ ਲੜਕੀ ਜਿਹੜੀ ਹੈ ਇੱਕਦਮ ਚੁੱਪਚਾਪ ਹੈ, ਸੁੰਨਸਾਨ ਹੈ, ਉਹ ਮਨਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਵੀ ਮੈਂ ਜਰੀ ਹੈ, ਪਰ ਉਸਦੀ ਮਾਂ ਜਿਹੜੀ ਹੈ ਉਸਦੇ ਤਰਲੇ ਕੱਢਦੀ ਹੈ, ਉਸਨੂੰ ਵਾਰ-ਵਾਰ ਕਹਿੰਦੀ ਹੈ ਕਿ ਆਪਣੇ ਘਰ ਦੇ ਹਾਲਾਤ ਬਦਲ ਜਾਣਗੇ, ਆਪਣੀ ਸਾਰੀ ਜਿਹੜੀ ਗਰੀਬੀ ਚੱਕੀ ਜਾਏਗੀ, ਵੀ ਤੇਰੇ ਨਾਲ ਸਿਰਫ ਇੱਕ ਰਾਤ ਦੀ ਗੱਲ ਹੈ ਕਿ ਆਪਾਂ ਮਜਬੂਰੀ ਵਸ ਹੋ ਕੇ ਕਰ ਰਹੇ ਹਾਂ, ਕੋਈ ਸ਼ੌਂਕ ਨੂੰ ਤੇ ਕਰ ਨਹੀਂ ਰਹੇ। ਪਰ ਉਹ ਲੜਕੀ ਜਿਹੜੀ ਹੈ ਬਿਲਕੁਲ ਤਿਆਰ ਹੋ ਜਾਂਦੀ ਹੈ ਤੇ ਉਹ ਆਖ ਦਿੰਦੀ ਹੈ ਵੀ ਕੋਈ ਗੱਲ ਨਹੀਂ, ਚਲੋ ਮੈਂ ਆਪਣੀਆਂ ਭੈਣਾਂ ਕਰਕੇ ਸਹੀ ਤੇ ਆਪਣੇ ਪਰਿਵਾਰ ਕਰਕੇ ਸਹੀ, ਚਲੋ ਕੋਈ ਗੱਲ ਨਹੀਂ ਤੇ ਮੈਂ ਇਹ ਕੰਮ ਜ਼ਰੂਰ ਕਰਾਂਗੀ। ਤੇ ਉਹ ਲੜਕੀ ਬਿਲਕੁਲ ਤਿਆਰ ਹੋ ਜਾਂਦੀ ਹੈ। ਤੇ ਉਹ ਲੜਕੀ ਜਦੋਂ ਤਿਆਰ ਹੁੰਦੀ ਹੈ ਤੇ ਸ਼ਾਹੂਕਾਰ ਜਦੋਂ ਆਉਂਦਾ ਹੈ ਤਾਂ ਉਸਨੂੰ ਇੱਕ ਦਿਨ ਪਹਿਲਾਂ ਹੀ ਤੀਹ ਤਰੀਕ ਨੂੰ ਹੀ ਉਸਨੂੰ ਨਾਲ ਲੈ ਜਾਂਦਾ ਹੈ ਤੇ ਫਿਰ ਉਸੇ ਤਰ੍ਹਾਂ ਹੋਣ ਵਾਲਾ ਸੀ ਜਿਵੇਂ ਕਿ ਉਹਦੀਆਂ ਪਹਿਲੀਆਂ ਭੈਣਾਂ ਨਾਲ ਹੋਇਆ ਸੀ, ਤੇ ਜਿਵੇਂ ਕਿ ਉਹਦੀਆਂ ਪਹਿਲੀਆਂ ਭੈਣਾਂ ਨੂੰ ਇੱਕ ਹਫ਼ਤਾ ਰੱਖਿਆ ਗਿਆ ਤੇ ਸ਼ਾਇਦ ਇਸ ਬੱਚੀ ਨੂੰ ਵੀ ਇੱਕ ਹਫ਼ਤਾ ਹੀ ਉਹ ਰੱਖਣਾ ਚਾਹੁੰਦਾ ਸੀ। ਤੇ ਉਸ ਲੜਕੀ ਨੂੰ ਜਲਦੀ ਜਲਦੀ ਵਿੱਚ ਤਿਆਰ ਕੀਤਾ ਜਾਂਦਾ ਹੈ, ਜਿਵੇਂ ਕਿ ਆਪਾਂ ਸਟੋਰੀ ਦੇ ਸ਼ੁਰੂ ਦੇ ਵਿੱਚ ਸਾਰਾ ਕੁਝ ਜਾਣ ਹੀ ਚੁੱਕੇ ਹਾਂ। ਤੇ ਉਹ ਲੜਕੀ ਜਿਹੜੀ ਹੈ ਉਸ ਨੂੰ ਘਰ ਲੈ ਕੇ ਆਇਆ ਜਾਂਦਾ ਹੈ ਤੇ ਅੱਖਾਂ ਤੇ ਪੱਟੀ ਬੰਨ੍ਹ ਕੇ ਉਹ ਲੜਕੀ ਸਾਰਾ ਕੁਝ ਸਮਝ ਚੁੱਕੀ ਸੀ। ਗੱਡੀ ਤੋਂ ਉਤਰ ਕੇ ਕਮਰੇ ਵੱਲ ਆਉਣ ਤੱਕ ਦਾ ਜਿਹੜਾ ਸਫ਼ਰ ਸੀ ਉਸ ਲੜਕੀ ਨੇ ਭਾਂਪ ਲਿਆ ਸੀ ਕਿ ਇਹ ਇੱਕ ਘਰ ਬਹੁਤ ਵੱਡੇ ਅਮੀਰ ਆਦਮੀ ਦਾ ਹੈ ਤੇ ਅਜਿਹਾ ਘਰ ਜਿਹੜਾ ਹੈ ਸ਼ਾਇਦ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਉਸ ਨੂੰ ਕਮਰੇ ਵਿੱਚ ਲਿਆ ਕੇ ਉਸ ਦੀ ਪੱਟੀ ਖੋਲ੍ਹ ਦਿੱਤੀ ਜਾਂਦੀ ਹੈ ਤੇ ਉਹ ਹੈਰਾਨ ਹੋ ਜਾਂਦੀ ਹੈ ਜਦੋਂ ਉਸਦੇ ਸਾਹਮਣੇ ਇੱਕ ਚਿੱਟੀ ਦਾੜ੍ਹੀ ਵਾਲਾ ਇੱਕ ਬਜ਼ੁਰਗ ਜਿਹੜਾ ਹੈ ਉਹ ਖੜਾ ਹੁੰਦਾ ਹੈ ਤੇ ਉਹ ਲੜਕੀ ਨੂੰ ਬੈੱਡ ਤੇ ਲੇਟਣ ਦਾ ਇਸ਼ਾਰਾ ਕਰਦਾ ਤੇ ਉਹ ਲੇਟ ਜਾਂਦੀ ਹੈ ਤੇ ਉਹ ਵਿਅਕਤੀ ਫਿਰ ਆਪਣਾ ਕੋਈ ਕੰਮ ਕਰਨ ਲੱਗ ਜਾਂਦਾ ਹੈ ਟੇਬਲ ਦੇ ਕੋਲ ਜਾ ਕੇ। ਤੇ ਉਹ ਲੜਕੀ ਜਿਹੜੀ ਹੈ ਬਿਲਕੁਲ ਚੁੱਪਚਾਪ ਸੀ, ਸੋਚ ਰਹੀ ਸੀ ਕਿਉਂਕਿ ਉਸਦੀਆਂ ਭੈਣਾਂ ਨਾਲ ਅਜਿਹਾ ਕੁਝ ਹੋ ਚੁੱਕਿਆ ਸੀ, ਪਰ ਅੱਜ ਉਸਦੇ ਨਾਲ ਵੀ ਸ਼ਾਇਦ ਉਹੀ ਕੁਝ ਹੋਣ ਜਾ ਰਿਹਾ ਸੀ। ਰੋਣਾ ਚਾਹੁੰਦੀ ਸੀ ਪਰ ਉਹ ਆਪਣੀਆਂ ਅੱਖਾਂ ਦੇ ਵਿਚਲੇ ਹੰਝੂਆਂ ਨੂੰ ਦਬਾ ਕੇ ਆਪਣੀ ਮਜਬੂਰੀ ਦੇ ਵੱਸ ਪਾ ਕੇ ਲੇਟੀ ਹੋਈ ਸੀ, ਕੁਝ ਵੀ ਬੋਲ ਨਹੀਂ ਸੀ ਰਹੀ। ਪਰ ਆਖਰਕਾਰ ਉਹ ਉਹ ਭੱਜਣਾ ਚਾਹੁੰਦੀ ਤੇ ਭੱਜ ਸਕਦੀ ਸੀ, ਪਰ ਹੁਣ ਜੇਕਰ ਉਹ ਭੱਜ ਕੇ ਜਾਂਦੀ ਵੀ ਤੇ ਜਾਂਦੀ ਕਿੱਥੇ, ਘਰ ਹੀ ਜਾਣਾ ਸੀ ਤੇ ਉਸਨੂੰ ਵਾਪਸ ਫਿਰ ਘਰ ਤੋਂ ਇੱਥੇ ਹੀ ਆਉਣਾ ਪੈਣਾ ਸੀ ਮਜਬੂਰੀ ਵੱਸ ਹੋ ਕੇ। ਇਸ ਕਰਕੇ ਉਹ ਚੁੱਪਚਾਪ ਉੱਥੇ ਲੇਟੀ ਰਹੀ ਤੇ ਆਖਰਕਾਰ ਕੁਝ ਵੀ ਬੋਲਣ ਦੇ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਕੁਝ ਬੋਲ ਨਹੀਂ ਸੀ ਸਕਦੀ। ਉਸਦੇ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਨਹੀਂ ਸੀ ਉਹ ਕੁਝ ਬੋਲ ਕੇ ਦੱਸ ਸਕਦੀ ਜਾਂ ਸਮਝਾ ਸਕਦੀ। ਫਿਰ ਇੰਨੇ ਟਾਈਮ ਨੂੰ ਕੁਝ ਉਸਨੂੰ ਬੈੱਡ ਦੇ ਥੱਲੇ ਠੰਡਾ ਠੰਡਾ ਮਹਿਸੂਸ ਹੋਇਆ, ਏਦਾਂ ਲੱਗਿਆ ਜਿਵੇਂ ਕੋਈ ਬਰਫ਼ ਦੀ ਸਿੱਲੀ ਰੱਖੀ ਹੋਵੇ। ਜਦੋਂ ਉਸਨੇ ਗੱਦਾ ਚੁੱਕਿਆ ਤੇ ਬੈੱਡ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਹੈ ਤੇਈ ਚੌਵੀ ਸਾਲ ਦਾ ਮੁੰਡਾ ਨਿਕਲਿਆ, ਜਿਹੜਾ ਕਿ ਬਰਫ਼ ਦਾ ਗੋਲਾ ਖਾ ਰਿਹਾ ਸੀ ਤੇ ਉਸਨੇ ਆਪਣੇ ਪਾਸ ਥੋੜ੍ਹੀ ਜਿਹੀ ਬਰਫ਼ ਹੋਰ ਰੱਖੀ ਹੋਈ ਸੀ। ਤੇ ਉਹ ਲੜਕੀ ਇੱਕਦਮ ਜਦੋਂ ਡਰ ਜਾਂਦੀ ਹੈ ਤੇ ਉਹ ਵੇਖਦੀ ਹੈ ਵੀ ਇਹ ਕੌਣ ਹੈ, ਤੇ ਉਹ ਬਜ਼ੁਰਗ ਨੂੰ ਬੋਲਦੀ ਹੈ ਕਿ ਆਪਾਂ ਇਸ ਕਮਰੇ ਦੇ ਵਿੱਚ ਇਕੱਲੇ ਹਾਂ, ਪਰ ਇਹ ਮੁੰਡਾ ਕੌਣ ਹੈ ਤੇ ਤੁਸੀਂ ਆਪਣੇ ਮੁੰਡੇ ਸਾਹਮਣੇ ਹੀ, ਜੇ ਤੁਹਾਡਾ ਮੁੰਡਾ ਹੈ ਤੁਸੀਂ ਆਪਣੇ ਮੁੰਡੇ ਸਾਹਮਣੇ ਮੇਰੇ ਨਾਲ ਅਜਿਹਾ ਕੁਝ ਕਰੋਗੇ? ਤੇ ਉਹ ਫਿਰ ਬਜ਼ੁਰਗ ਬੰਦਾ ਜਿਹੜਾ ਹੈ ਉਹ ਲੜਕੀ ਨੂੰ ਸ਼ਾਂਤ ਕਰਦਾ ਹੈ ਤੇ ਫਿਰ ਉਸ ਨੂੰ ਸਾਰੀ ਗੱਲ ਦੱਸਦਾ ਹੈ ਕਿ ਆਖਰਕਾਰ ਇਹ ਮੇਰਾ ਹੀ ਮੁੰਡਾ ਹੈ ਜੋ ਕਿ ਹੁਣ ਦਿਮਾਗੀ ਤੌਰ ਤੇ ਪੈਦਲ ਹੋ ਚੁੱਕਿਆ ਹੈ। ਇਹ ਮੁੰਡੇ ਦਾ ਦਿਮਾਗ ਜਿਹੜਾ ਹੈ ਬਿਲਕੁਲ ਬੱਚਿਆਂ ਵਰਗਾ ਹੋ ਚੁੱਕਿਆ ਹੈ। ਫਿਰ ਉਸ ਲੜਕੀ ਨੂੰ ਸਾਰੀ ਗੱਲ ਦੱਸਦਾ ਹੈ ਕਿ ਅੱਜ ਤੋਂ ਡੇਢ ਸਾਲ ਪਹਿਲਾਂ ਦੀ ਗੱਲ ਹੈ ਕਿ ਜਦੋਂ ਇਹ ਮੇਰਾ ਮੁੰਡਾ ਵਿਆਹਿਆ ਹੋਇਆ ਤੇ ਇਸ ਦਾ ਇੱਕ ਪਰਿਵਾਰ ਸੀ, ਘਰ ਵਾਲੀ ਸੀ, ਛੋਟੀ ਜਿਹੀ ਬੱਚੀ ਸੀ। ਇਹ ਸ਼ਿਮਲੇ ਘੁੰਮਣ ਗਏ ਹੋਏ ਸੀ ਤੇ ਬੜੇ ਖੁਸ਼ ਸੀ, ਬੜੇ ਚਾਵਾਂ ਦੇ ਨਾਲ ਗਏ। ਸੋ ਆਖਰ ਜਿਵੇਂ ਹਰ ਇੱਕ ਪਰਿਵਾਰ ਖੁਸ਼ ਹੁੰਦਾ ਹੈ ਆਪਣੇ ਪਰਿਵਾਰ ਦੇ ਨਾਲ, ਸੋ ਇਹ ਵੀ ਉਸੇ ਤਰ੍ਹਾਂ ਅਚਾਨਕ ਜਦੋਂ ਇਹ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਨੇ ਹਿਮਾਚਲ ਸਾਈਡ, ਤੇ ਆਖਰਕਾਰ ਜਿਹੜਾ ਮੇਰਾ ਮੁੰਡਾ ਹੈ ਉਹ ਗੱਡੀ ਦੇ ਵਿੱਚੋਂ ਡਿੱਗ ਜਾਂਦਾ ਹੈ ਟਾਕੀ ਖੋਲ੍ਹ ਕੇ, ਤੇ ਪਰ ਜਿਹੜਾ ਪਰਿਵਾਰ ਹੁੰਦਾ ਹੈ ਉਹ ਗੱਡੀ ਦੇ ਵਿੱਚ ਹੀ ਇੱਕ ਡੂੰਘੀ ਖਾਈ ਦੇ ਵਿੱਚ ਜਾ ਕੇ ਡਿੱਗ ਜਾਂਦਾ ਹੈ ਤੇ ਇਸ ਦੀ ਘਰਵਾਲੀ ਤੇ ਇਸ ਦੀ ਇੱਕ ਛੋਟੀ ਜਿਹੀ ਬੱਚੀ, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇਸ ਦਾ ਸਰ ਜਿਹੜਾ ਹੈ ਇੱਕ ਪੱਥਰ ਤੇ ਵੱਜਦਾ ਹੈ। ਉਸ ਤੋਂ ਬਾਅਦ ਇਸ ਨੂੰ ਕੁਝ ਉੱਥੋਂ ਦੇ ਸਥਾਨਕ ਲੋਕ ਹਸਪੀਟਲ ਦੇ ਵਿੱਚ ਭਰਤੀ ਕਰਵਾ ਦਿੰਦੇ ਨੇ ਤੇ ਮੈਨੂੰ ਖਬਰ ਪਹੁੰਚਦੀ ਹੈ ਤੇ ਮੈਂ ਇਹਨਾਂ ਕੋਲੇ ਪਹੁੰਚ ਜਾਂਦਾ ਤੇ ਮੈਨੂੰ ਪਤਾ ਲੱਗਦਾ ਮੇਰੀ ਨੂੰਹ ਤੇ ਮੇਰੀ ਪੋਤਰੀ ਬਿਲਕੁਲ ਇਸ ਸੰਸਾਰ ਨੂੰ ਛੱਡ ਕੇ ਜਾ ਚੁੱਕੇ ਨੇ। ਪਰ ਮੈਨੂੰ ਉਸ ਗੱਲ ਦਾ ਬੜਾ ਦੁੱਖ ਲੱਗਦਾ। ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਲੱਗਿਆ ਵੀ ਜਿਹੜਾ ਮੇਰਾ ਆਪਣਾ ਹੀ ਪੁੱਤਰ ਹੈ, ਉਹ ਵੀ ਹੁਣ ਬੱਚਿਆਂ ਵਰਗੀ ਹਾਲਤ ਵਰਗਾ ਹੋ ਚੁੱਕਿਆ, ਇਹਦਾ ਦਿਮਾਗ ਹੁਣ ਬਿਲਕੁਲ ਬੱਚਿਆਂ ਵਰਗਾ ਹੋ ਚੁੱਕਿਆ ਹੈ। ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਦਾ ਹੈ। ਉਸ ਤੋਂ ਬਾਅਦ ਮੈਂ ਇਸ ਗੱਲ ਨੂੰ ਬਿਲਕੁਲ ਅੰਦਰ ਹੀ ਅੰਦਰ ਚੁੱਪ ਕਰਕੇ ਰੱਖ ਲੈਣਾ, ਕਿਉਂਕਿ ਜੇ ਕਿਤੇ ਮੇਰੇ ਪਾਰਟਨਰਸ, ਜਿਹੜੇ ਮੇਰੇ ਵਪਾਰੀ ਨੇ, ਮੇਰੇ ਨਾਲ ਹੋਰ ਵਪਾਰੀ ਵਰਗ ਹੈ, ਜੇ ਉਹਨਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਨੇ ਸ਼ਾਇਦ ਮੇਰੇ ਨਾਲ ਚੰਗਾ ਸਲੂਕ ਨਹੀਂ ਸੀ ਕਰਨਾ, ਮੇਰੀ ਪ੍ਰਾਪਰਟੀ ਵੀ ਦੱਬ ਸਕਦੇ ਸੀ, ਕੁਝ ਵੀ ਕਰ ਸਕਦੇ ਸੀ। ਇਸ ਕਰਕੇ ਮੈਂ ਆਪਣੇ ਪੁੱਤਰ ਨੂੰ ਆਪਣੇ ਘਰ ਦੇ ਵਿੱਚ ਹੀ ਰੱਖਣਾ ਸ਼ੁਰੂ ਕਰ ਦਿੱਤਾ, ਇਸ ਗੱਲ ਨੂੰ ਇੱਥੇ ਹੀ ਬੰਦ ਕਰ ਦਿੱਤਾ। ਤੇਰੇ ਤੋਂ ਪਹਿਲਾਂ ਜੋ ਤੇਰੀਆਂ ਭੈਣਾਂ ਆਈਆਂ ਨੇ, ਉਹ ਮੈਂ ਸਿਰਫ ਆਪਣੇ ਮੁੰਡੇ ਨੂੰ ਖੇਲਣ ਕੁੱਦਣ ਵਾਸਤੇ ਤੇ ਆਪਣੇ ਮੁੰਡੇ ਨੂੰ ਜਿਹੜਾ ਹੈ ਇਸ ਦੀ ਯਾਦਾਸ਼ਤ ਵਾਪਸ ਦਿਵਾਉਣ ਵਾਸਤੇ, ਸ਼ਾਇਦ ਇਸ ਨੂੰ ਆਪਣੇ ਘਰ ਵਾਲੀ ਦੀ ਯਾਦ ਆ ਜਾਏ, ਆਪਣੀ ਬੱਚੀ ਦੀ ਯਾਦ ਆ ਜਾਏ ਤੇ ਹੋ ਸਕਦਾ ਇਸ ਦਾ ਦਿਮਾਗ ਬਿਲਕੁਲ ਠੀਕ ਹੋ ਜਾਏ। ਇਸ ਕਰਕੇ ਮੈਂ ਤੇਰੀਆਂ ਭੈਣਾਂ ਨੂੰ ਪਹਿਲਾਂ ਇੱਥੇ ਲੈ ਕੇ ਆਇਆ ਸੀ, ਸੋ ਅੱਜ ਤੈਨੂੰ ਲੈ ਕੇ ਆਇਆ ਤੇ ਇਸ ਬੱਚੇ ਕਰਕੇ ਲੈ ਕੇ ਆਇਆ, ਕਿਉਂਕਿ ਮੇਰਾ ਹੋਰ ਕੋਈ ਇਰਾਦਾ ਨਹੀਂ ਹੈ, ਤੂੰ ਮੈਨੂੰ ਗਲਤ ਨਾ ਸਮਝ। ਫਿਰ ਉਹ ਲੜਕੀ ਬਿਲਕੁਲ ਸਾਰੀ ਗੱਲ ਨੂੰ ਸਮਝ ਜਾਂਦੀ ਹੈ ਤੇ ਚੁੱਪ ਕਰ ਜਾਂਦੀ ਹੈ ਤੇ ਆਪ ਵੀ ਸ਼ਾਂਤ ਹੋ ਜਾਂਦੀ ਹੈ। ਤੇ ਫਿਰ ਉਹ ਜਿਹੜਾ ਬਜ਼ੁਰਗ ਹੈ ਉਹ ਉਸ ਨੂੰ ਸਾਰੀ ਗੱਲ ਦੱਸ ਦਿੰਦਾ ਹੈ, ਸਮਝਾ ਦਿੰਦਾ ਹੈ ਤੇ ਉਹ ਲੜਕੀ ਕਹਿੰਦੀ ਹੈ, ਕੋਈ ਗੱਲ ਨਹੀਂ, ਜੇ ਤੁਸੀਂ ਇਹ ਕੰਮ ਚੰਗੀ ਭਾਵਨਾ ਨਾਲ ਕਰ ਰਹੇ ਹੋ ਤੇ ਮੈਂ ਤੁਹਾਡਾ ਸਾਥ ਬਿਲਕੁਲ ਦਿਆਂਗੀ, ਤੁਹਾਡੇ ਮੁੰਡੇ ਨੂੰ ਵੀ ਜਿਹੜਾ ਹੈ ਸੰਭਾਲਾਂਗੀ। ਤੇ ਫਿਰ ਉਹ ਬਜ਼ੁਰਗ ਰਾਜੀ ਹੋ ਜਾਂਦਾ ਹੈ ਤੇ ਉਹ ਬਜ਼ੁਰਗ ਫਿਰ ਉਸ ਲੜਕੀ ਨੂੰ ਸਾਰੀ ਗੱਲ ਦੱਸਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਲੜਕੀ ਬਿਲਕੁਲ ਜਿਹੜੀ ਹੈ ਸ਼ਾਂਤ ਹੋ ਜਾਂਦੀ ਹੈ, ਕਿਉਂਕਿ ਹੁਣ ਉਸ ਦਾ ਜਿਹੜਾ ਡਰ ਸੀ ਉਹ ਡਰ ਉਸ ਦੇ ਮਨ ਵਿੱਚੋਂ ਨਿਕਲ ਚੁੱਕਿਆ। ਤੇ ਕਾਫੀ ਦਿਨ ਜਿਹੜੇ ਬੀਤ ਜਾਂਦੇ ਹੈ, ਇੱਕ ਹਫ਼ਤਾ ਲੰਘ ਜਾਂਦਾ ਹੈ ਤੇ ਉਹ ਲੜਕੀ ਫੈਸਲਾ ਕਰਦੀ ਹੈ ਵੀ ਕਿਉਂ ਨਾ ਮੈਂ ਇਸ ਮੁੰਡੇ ਨਾਲ ਹੀ ਵਿਆਹ ਕਰਵਾ ਲਵਾਂ, ਕਿਉਂਕਿ ਹਮ ਉਮਰ ਸੀ, ਜ਼ਿਆਦਾ ਕੋਈ ਉਮਰ ਦੀ ਨਹੀਂ ਸੀ, ਪੰਜ ਸੱਤ ਸਾਲ ਦਾ ਫਰਕ ਸੀ। ਤੇ ਉਹ ਲੜਕੀ ਆਪਣੇ ਆਪ ਉਸ ਬਜ਼ੁਰਗ ਨੂੰ ਕਹਿੰਦੀ ਹੈ ਤੇ ਉਹ ਬਜ਼ੁਰਗ ਬਹੁਤ ਖੁਸ਼ ਹੁੰਦਾ ਹੈ। ਉਹ ਸੋਚਦੀ ਹੈ ਮੈਂ ਤੁਹਾਡੇ ਪੁੱਤਰ ਦਾ ਧਿਆਨ ਵੀ ਰੱਖਾਂਗੀ, ਤੁਹਾਡਾ ਵੀ ਧਿਆਨ ਰੱਖਾਂਗੀ ਤੇ ਮੈਂ ਇਸ ਘਰ ਦੇ ਵਿੱਚ ਨੂੰਹ ਬਣ ਕੇ ਰਹਾਂਗੀ ਤੇ ਆਖਰ ਤੁਹਾਡਾ ਜਿਹੜਾ ਹੈ ਉਹ ਰੁਤਬਾ ਵੀ ਬਣਿਆ ਰਹੇਗਾ, ਤੁਹਾਡੀ ਕਿਸੇ ਸਾਹਮਣੇ ਹੇਠੀ ਵੀ ਨਹੀਂ ਹੋਏਗੀ। ਉਹ ਬਜ਼ੁਰਗ ਬਿਲਕੁਲ ਤਿਆਰ ਹੋ ਜਾਂਦਾ ਹੈ ਤੇ ਫਿਰ ਉਸਦੇ ਘਰਦਿਆਂ ਨਾਲ ਗੱਲ ਕਰਕੇ, ਸਾਰੀ ਗੱਲ ਉਸਦੇ ਘਰਦਿਆਂ ਨੂੰ ਦੱਸ ਕਰਕੇ ਉਹ ਲੜਕੀ ਨੂੰ ਵਿਆਹ ਕੇ ਲੈ ਜਾਂਦੇ ਨੇ, ਆਪਣੇ ਮੁੰਡੇ ਦਾ ਵਿਆਹ ਕਰ ਦਿੰਦੇ ਨੇ। ਜ਼ਿਆਦਾਤਰ ਇਸ ਵਿਆਹ ਨੂੰ ਹਾਈਲਾਈਟ ਨਹੀਂ ਕੀਤਾ ਜਾਂਦਾ, ਤੋਂ ਬਹੁਤ ਸਾਰੇ ਲੋਕ ਜਿਹੜੇ ਇਕੱਠੇ ਹੁੰਦੇ ਨੇ, ਖੁਸ਼ ਹੁੰਦੇ ਨੇ, ਵਧਾਈਆਂ ਦਿੰਦੇ ਨੇ ਤੇ ਉਸ ਮੁੰਡੇ ਨੂੰ ਜਿਹੜਾ ਹੈ ਇਸ ਤਰ੍ਹਾਂ ਉਹ ਲੜਕੀ ਮੇਨਟੇਨ ਕਰ ਲੈਂਦੀ ਹੈ, ਥੋੜ੍ਹਾ ਥੋੜ੍ਹਾ ਕਰਕੇ ਉਹ ਠੀਕ ਹੋਣ ਲੱਗ ਜਾਂਦਾ ਹੈ। ਕਾਫੀ ਸਮਾਂ ਵਿਆਹ ਤੋਂ ਬਾਅਦ ਜਿਹੜਾ ਲੱਗਦਾ, ਸਾਲ ਡੇਢ ਸਾਲ ਦੇ ਵਿੱਚ ਉਹ ਮੁੰਡਾ ਬਿਲਕੁਲ ਠੀਕ ਹੋ ਜਾਂਦਾ ਹੈ ਤੇ ਇੰਨਾ ਕੁ ਠੀਕ ਹੋ ਜਾਂਦਾ ਹੈ ਕਿ ਹੁਣ ਉਸਨੂੰ ਸਾਰਾ ਕੁਝ ਪਿਛਲਾ ਵੀ ਯਾਦ ਆ ਚੁੱਕਿਆ ਸੀ ਤੇ ਉਹ ਬਿਲਕੁਲ ਹੁਣ ਸਹੀ ਹੋ ਚੁੱਕਿਆ ਸੀ। ਫਿਰ ਵੇਖਦੇ ਹੀ ਵੇਖਦੇ ਉਹ ਲੜਕੀ ਆਪਣੇ ਘਰ ਦੀ ਗਰੀਬੀ ਵੀ ਚੱਕ ਦਿੰਦੀ ਹੈ ਤੇ ਆਪਣੀਆਂ ਵੱਡੀਆਂ ਭੈਣਾਂ ਦਾ ਵਿਆਹ ਵੀ ਬੜੀ ਸ਼ਾਨੋ ਸ਼ੌਕਤ ਨਾਲ ਕਰਦੀਆਂ ਨੇ। ਤੇ ਉਹ ਮੁੰਡਾ ਫਿਰ ਆਪਣੇ ਪਰਿਵਾਰ ਦੇ ਇੱਕ ਜੱਦੀ ਘਰ, ਜੋ ਉਹਨਾਂ ਦਾ ਪੁਰਾਣਾ ਘਰ ਸੀ, ਇੱਕ ਅਜਿਹੇ ਘਰ ਨੂੰ ਉਹਨਾਂ ਦੇ ਨਾਂ ਕਰਵਾ ਦਿੰਦਾ ਹੈ। ਉਸ ਦੀ ਮਾਂ-ਬਾਪ ਉਸ ਦੇ ਘਰ ਦੇ ਵਿੱਚ ਰਹਿਣ ਲੱਗਦੇ ਨੇ। ਬਹੁਤ ਸਾਰਾ ਪਰਿਵਾਰ ਖੁਸ਼ ਹੋ ਜਾਂਦਾ ਹੈ। ਉਸ ਲੜਕੀ ਦੇ ਕੀਤੇ ਹੋਏ ਇੱਕ ਫੈਸਲੇ ਨੇ ਦੋ ਪਰਿਵਾਰਾਂ ਦੀ ਜ਼ਿੰਦਗੀ ਨੂੰ ਬਚਾ ਲਿਆ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਹਾਂ, ਹੋਰ ਨਵੀਂ ਕਹਾਣੀ ਤੁਹਾਡੇ ਲਈ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।